ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਦੋਲਨ ਨੂੰ 11 ਮਹੀਨੇ ਔਰ 7 ਦਿਨ ਦੇ ਕਰੀਬ ਸਮਾਂ ਹੋ ਗਿਆ ਵਾ। ਖੂਬਸੂਰਤੀ ਨਾਲ ਅੰਦੋਲਨ ਚੱਲ ਰਿਹਾ ਵਾ। ਬੇਸ਼ੱਕ ਕੇਂਦਰ ਸਰਕਾਰ ਦੀ ਜਿਹੜੀ ਖੇਤੀ ਪਾਲਿਸੀ ਆ, ਉਹਦੀ ਜਿਹੜੀ ਬਣੀ ਹੋਈ ਕਮੇਟੀ ਆ, ਉਹਦੇ ਵਿੱਚੋਂ ਉਹਨਾਂ ਦੇ ਪ੍ਰਿੰਸੀਪਲ ਸਕੱਤਰ ਰਾਹੀਂ ਲੈਟਰ ਆਇਆ ਵਾ, ਪਰ ਲੈਟਰਾਂ ਦੇ ਵਿੱਚ ਬਹੁਤਾ ਕੁਝ ਲਾਹੁਣ ਪਾਉਣ ਨਹੀਂ ਹੈਗਾ। ਐਸ ਕਰਕੇ ਪੰਜਾਬ ਦੇ ਯੋਧੇ ਕਿਸਾਨੋ ਮਜ਼ਦੂਰੋ, ਆਪਣੀ ਹਿੱਕ ਡਾਹ ਕੇ ਹੱਕ ਲੈਣ ਦੀ ਪ੍ਰਵਿਰਤੀ ਦੇ ਉੱਤੇ ਜ਼ੋਰ ਰੱਖਿਓ ਜੇ, ਤਾਂ ਜੋ ਸਰਕਾਰਾਂ ਤੋਂ ਹਰ ਹੱਕ ਹਾਸਲ ਕਰ ਸਕੀਏ। ਕਿਉਂਕਿ ਜਿਹੜੇ ਟਾਈਮ ਤੇ ਖੇਤੀ ਖਰੜਾ ਲੈ ਕੇ ਆਏ ਆ, ਇਸ ਖੇਤੀ ਖਰੜੇ ਨੇ 12 ਮੰਗਾਂ ਨੂੰ ਉਲਝਾਉਣ ਦੀ ਵੀ ਕੋਸ਼ਿਸ਼ ਕਰਨੀ ਆ, ਪਰ MSP guaranteed ਦਾ ਕਾਨੂੰਨ ਅਹਿਮ ਆ। ਉਹ ਕਾਨੂੰਨ ਬਣਦਾ ਵਾ, ਨਾ ਮਜ਼ਦੂਰ ਨੂੰ ਕੋਈ ਤੋਟ ਰਹੂ, ਨਾ ਕਿਸਾਨ ਨੂੰ ਕੋਈ ਤੋਟ ਰਹੂ, ਤੇ ਜਿਹੜੇ ਸਟੋਰੀਏ ਆ, ਜਿਹੜੇ ਕਾਰਪੋਰੇਟ ਵਪਾਰੀ ਵਰਗ ਵਾ, ਉਹਨਾਂ ਦੇ ਉੱਤੇ ਵੀ ਰੋਕ ਲੱਗੂਗੀ। ਕੋਈ ਵੀ ਪੈਦਾਵਾਰ ਕੀਤੀ ਹੋਈ ਚੀਜ਼ ਨੂੰ ਖਪਤਕਾਰ ਦੇ ਕੋਲ ਮਨਮਾਨੇ ਰੇਟ ਦੇ ਉੱਤੇ ਨਹੀਂ ਵੇਚ ਸਕੂਗਾ। ਸੋ ਆਓ, ਭਾਰਤ ਦੇ ਏਕੇ ਨੂੰ ਮਜ਼ਬੂਤ ਕਰਨ ਲਈ ਹਰੇਕ ਕੋਲੇ ਸਸਤਾ ਅਨਾਜ ਪਹੁੰਚਦਾ ਹੋਵੇ ਤੇ ਹਰੇਕ ਉਸ ਅਨਾਜ ਨੂੰ ਆਪਣਾ ਸਮਝ ਕੇ ਛਕ ਸਕਦਾ ਹੋਵੇ। ਤਕੜੇ ਹੋ ਕੇ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਆਪਣੇ ਆਪ ਨੂੰ ਕਾਇਮ ਰੱਖੀਏ। ਸਾਡਾ 21 ਦਾ ਜਥਾ ਜਿਹੜਾ ਜਾਣਾ ਵਾ, ਔਰ ਉਸ ਤੋਂ ਬਾਅਦ ਅਗਲੇ ਜਿਵੇਂ 26 ਦੇ ਐਲਾਨ ਹੁੰਦੇ ਆ ਜਾਂ ਉਸ ਤੋਂ ਅੱਗੇ ਗੱਲ ਆਉਂਦੀ ਆ, ਕਿਉਂਕਿ ਮੀਟਿੰਗ ਅਜੇ ਬਹੁਤ ਦੂਰ ਆ, 14 ਤਰੀਕ ਲੈ ਗਏ ਆ। ਐਡੇ ਵੱਡੇ ਅੰਦੋਲਨ ਤੋਂ ਬਾਅਦ ਐਡੀ ਦੂਰ ਮੀਟਿੰਗ ਲੈ ਕੇ ਜਾਣੀ ਸਰਕਾਰ ਦੀ ਨੀਤੀ ਪਾਲਿਸੀ ਦਾ ਹਿੱਸਾ ਹੋ ਸਕਦੀ ਆ, ਪਰ ਦੋਵੇਂ ਫੋਰਮ ਇਹ ਤੇ ਪੂਰੀ ਬਾਜ਼ ਅੱਖ ਰੱਖ ਕੇ ਬੈਠੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਅੰਦੋਲਨ ਹੋਰ ਖੂਬਸੂਰਤੀ ਨਾਲ ਚੱਲਦੇ ਨਜ਼ਰ ਆਉਣਗੇ। ਆਓ ਦੇਸ਼ ਵਾਸੀਓ, ਇੱਕ ਹੋਈਏ ਤੇ ਏਕੇ ਦੇ ਸੰਘਰਸ਼ ਦੇ ਬਲਬੂਤੇ ਦੇ ਉੱਤੇ ਆਪਾਂ MSP guarantee ਦਾ ਕਾਨੂੰਨ ਵੀ ਬਣਾਈਏ, 200 ਦਿਨ ਮਨਰੇਗਾ ਵੀ ਲਈਏ, 700 ਰੁਪਈਆ ਦਿਹਾੜੀ ਵੀ ਲਈਏ ਔਰ 2023 ਐਕਟ ਬਿਜਲੀ ਦਾ ਵਾਪਸ ਮੋੜ ਕੇ ਬਿਜਲੀ ਸਟੇਟ ਦਾ ਵਿਸ਼ਾ ਵਾ, ਇਹ ਤੇ ਕਾਮਯਾਬੀ ਨਾਲ ਪਹਿਰਾ ਦਈਏ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਈਏ ਔਰ ਆਦਿਵਾਸੀਆਂ ਦੀ ਪੰਜਵੀਂ ਸੂਚੀ, ਜਿੱਥੇ ਦੇ ਜਲ ਜੰਗਲ ਉਹਨਾਂ ਦੇ ਬਚੇ ਰਹਿਣ, ਉਹਨੂੰ ਜਾਰੀ ਕਰਵਾਉਣ ਵਾਸਤੇ ਲੜੀਏ ਔਰ ਖੇਤੀ ਖਰੜਾ ਇਹ ਤਾਂ ਡਾਏ ਤੋਂ ਬਗੈਰਾ ਸਰਨਾ ਨਹੀਂ। ਸੋ ਆਓ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਦਿਆਂ ਹੋਇਆਂ ਇੱਕ ਹੋਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।